ਸਤਿ ਸ਼੍ਰੀ ਅਕਾਲ ਜੀ, Firdaus punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Prabh sidhu, ਸਾਡੇ ਨਾਲ ਨੇ pritam singh khanpur। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ-ਬਹੁਤ ਸਵਾਗਤ ਹੈ ਖਾਨਪੁਰ ਸਾਹਿਬ ਤੁਹਾਡਾ, ਜੀ ਆਇਆਂ ਨੂੰ।
ਜੀ ਬਹੁਤ ਧੰਨਵਾਦ। ਮੇਰੇ ਵੱਲੋਂ ਮਾਨਯੋਗ ਸਰੋਤਿਆਂ ਨੂੰ ਵੀ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਖਾਨਪੁਰ ਸਾਹਿਬ, ਅੱਜ ਦੇ ਸਮੇਂ 'ਚ ਗੱਲਬਾਤ ਕਰੀਏ ਤਾਂ bahana sidhu ਨੂੰ ਲੈ ਕੇ ਜਿਸ ਤਰ੍ਹਾਂ ਦੀ ਕੰਟਰੋਵਰਸੀ ਚੱਲ ਰਹੀ ਹੈ, ਜਿਸ ਤਰ੍ਹਾਂ ਦਾ ਸਾਰਾ ਵਰਤਾਰਾ ਹੈ ਜਿਹੜਾ ਉਹ ਵਰਤ ਰਿਹਾ ਹੈਗਾ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਦਸ ਹਜ਼ਾਰ ਦੇ ਇੱਕ ਰਿਪੋਰਟ ਹੋਈ ਕਿ ਦਸ ਹਜ਼ਾਰ ਦਾ ਕਮਿਸ਼ਨ ਮੰਗਿਆ ਗਿਆ ਤੇ ਉਹਨਾਂ ਦੇ ਉੱਪਰ ਪਰਚਾ ਕੀਤਾ, ਸੀ ਆਈ ਏ ਸਟਾਫ ਨੇ ਚੱਕਿਆ, ਉਹਨਾਂ ਦੇ ਉੱਤੇ ਤਸ਼ੱਦਦ ਕੀਤੇ ਗਏ, ਫਿਰ ਉਸ ਤੋਂ ਹਲੇ ਜ਼ਮਾਨਤ ਮਿਲੀ ਹੀ ਸੀ ਕਿ ਨਾਲ ਦੀ ਨਾਲ ਚੈਨੀ ਖੋਹਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਨਾਲ ਦੀ ਨਾਲ ਚੱਕ ਲਿਆ ਗਿਆ, ਜਿਹਨੂੰ ਆਪਾਂ ਸਿੱਧੀ ਭਾਸ਼ਾ 'ਚ ਚੱਕ ਲਿਆ ਹੀ ਕਵਾਂਗੇ, ਗ੍ਰਿਫਤਾਰੀ ਹੋਈ ਉਹਨਾਂ ਦੀ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕੀ ਤੁਸੀਂ, ਕਿਉਂਕਿ ਤੁਸੀਂ ਪਿਛਲਾ ਸਮਾਂ ਦੇਖ ਚੁੱਕੇ ਹੋ, ਤੁਸੀਂ ਬਹੁਤ ਮਾੜੇ ਸਮੇਂ ਵੀ ਦੇਖ ਚੁੱਕੇ ਹੋ ਜਦੋਂ ਪੰਜਾਬ ਦੇ ਸੀ, ਤੁਸੀਂ ਚੰਗੇ ਵੀ ਦੇਖ ਚੁੱਕੇ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਚੀਜ਼ਾਂ, ਇਹ ਜਿਹੜੀਆਂ ਵਰਤਾਰਾ ਹੈ, ਇਹ ਕਿਸ ਕੀ ਸ਼ੋਅ ਕਰਦਾ ਹੈਗਾ, ਕੀ ਵਰਤ ਪੰਜਾਬ ਨੂੰ ਕਿੱਥੇ ਲੈ ਕੇ ਜਾਏਗਾ ਇਹ?
ਪ੍ਰਭ ਜੀ, ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ, ਕਿਉਂਕਿ ਮੈਂ ਸਮਾਂ ਉਹ ਵੀ ਦੇਖਿਆ ਜਦੋਂ ਪੰਜ ਵਜੇ ਤੋਂ ਬਾਅਦ ਘਰੋਂ ਨਿਕਲਣਾ ਮੁਸ਼ਕਲ ਹੁੰਦਾ
ਜੀ।
ਕੋਈ ਵੀ ਬੱਸ ਟਰਾਂਸਪੋਰਟ ਨਹੀਂ ਚੱਲ ਰਹੀ ਸੀ। ਜੇ ਕਿਸੇ ਦਾ ਬੱਚਾ ਪੰਜ ਵਜੇ ਤੱਕ ਘਰ ਨਹੀਂ ਆਉਂਦਾ, ਉਹਨੂੰ ਇਹ ਫਿਕਰ ਹੁੰਦਾ ਸ਼ਾਇਦ ਹੁਣ ਆਵੇ ਜਾਂ ਨਾ ਆਵੇ।
ਹੂੰ।
ਨਹੀਂ ਸੁੱਖ ਪਾਉਂਦੇ ਹੋਰਾਂ ਨੂੰ ਸਤਾਉਣ ਵਾਲੇ, ਨਹੀਂ ਸੁੱਖ ਪਾਉਂਦੇ ਹੋਰਾਂ ਨੂੰ ਸਤਾਉਣ ਵਾਲੇ, ਖੁਦ ਜਲਿਆ ਕਰਦੇ ਨੇ ਹੋਰਾਂ ਨੂੰ।
ਹੂੰ।
ਜਿਹੜਾ ਕਿਸੇ ਨੂੰ ਦੁੱਖ ਦਿੰਦਾ ਉਹਨੂੰ ਇਹ ਦੁੱਖ ਭੋਗਣਾ ਪੈਂਦਾ। ਆਪਾਂ ਪਿਛਲਾ ਇਤਿਹਾਸ ਹੈ, congress ਨੇ ਉਹ ਜ਼ੁਲਮ ਕੀਤੇ, ਉਹਨਾਂ ਦਾ ਅੰਤ ਆਇਆ, ਉਹਨਾਂ ਨੂੰ ਉਹਦਾ ਹਿਸਾਬ ਦੇਣਾ ਪਿਆ, ਅੱਜ ਉਹ ਸੱਤਾ ਤੋਂ ਬਾਹਰ।
ਜੀ।
akali dal ਸਮੇਂ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਪਾਵਨ ਸਰੂਪਾਂ ਦੀ ਬੇਅਦਬੀ ਹੋਈ, ਉਹ ਵੀ ਸੱਤਾ।
ਹੂੰ।
ਤੀਜੀ ਸਰਕਾਰ ਆਈ, ਇਹ ਲਾਰਾ ਲਾ ਕੇ ਕਿ ਅਸੀਂ ਕਿਸੇ ਇਨਸਾਫ ਦਵਾਵਾਂਗੇ ਤੋਂ,
ਜੀ।
ਪਰ ਜਦੋਂ ਇਹ ਕੁਰਸੀ ਤੇ ਬੈਠੇ ਆਪਣੇ ਵਾਅਦੇ, ਆਪਣੀਆਂ ਕਸਮਾਂ, ਆਪਣੀਆਂ ਗਰੰਟੀ ਸਾਰੀਆਂ ਭੁੱਲ ਗਏ, ਉਹਨਾਂ ਹੀ ਰਸਤਿਆਂ ਦੇ ਉੱਤੇ ਆ।
ਹੂੰ।
ਗੱਲ ਕਰਾਂਗੇ bahana sidhu ਦੀ। bahana sidhu ਦੇ ਇਲਾਕੇ ਦੇ ਵਿੱਚ ਨੌਜਵਾਨ ਜਿਹੜਾ ਕਿ ਸਮਾਜ ਦੇ ਵਾਸਤੇ ਕੁਛ ਕਰਨਾ ਚਾਹੁੰਦਾ ਕਰ ਰਿਹਾ ਸੀ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਹਰ ਬੱਚਾ ਆਪਣਾ ਭਵਿੱਖ ਸਵਾਰਨ ਦੇ ਲਈ ਦਸਵੀਂ ਪਲੱਸ ਟੂ ਕਰਨ ਤੋਂ ਬਾਅਦ ਉਹ ਕਹਿੰਦਾ ਬਾਹਰ ਚਲਿਆ ਜਾਵਾਂ, ਉਹ ਆਪਣੇ ਮਾਂ ਬਾਪਾਂ ਨੂੰ ਮਜਬੂਰ ਕਰਦਾ ਹੈ। ਮਾਂ ਬਾਪ ਚਾਹੇ ਜ਼ਮੀਨ ਵੇਚਣ ਤੇ ਸਹਾਰਾ ਲੈਣ, ਪਰ ਆਪਣੇ ਬੱਚੇ ਨੂੰ ਬਾਹਰ ਭੇਜਣ ਦੇ ਵਾਸਤੇ ਸੋਚ। ਪੰਜਾਬ ਦੇ ਵਿੱਚ ਇਹੋ ਜਿਹੇ ਅਕਾਊਂਟ ਠੱਗ ਟਰੈਵਲ ਏਜੰਟ ਦੁਕਾਨਾਂ ਖੁੱਲ੍ਹੀਆਂ ਨੇ ਜਿਹੜੇ ਉਹਨਾਂ ਦੇ ਭਵਿੱਖ ਨੂੰ ਪਾਰ ਕਰ ਰਹੇ ਨੇ। ਨਾ ਉਹਨਾਂ ਦੇ ਕੋਈ ਰਜਿਸਟ੍ਰੇਸ਼ਨ ਹੈ, ਨਾ ਉਹਨਾਂ ਦਾ ਥਾਂ ਠਿਕਾਣਾ ਹੁੰਦਾ, ਦੇ ਉੱਤੇ ਆ ਦਿੰਦੇ ਨੇ ਉਹ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਦੇਵਾਂਗੇ, ਆਹ ਕਰੋ। ਇਸ ਇਸ ਕਰਕੇ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਨੌਜਵਾਨ ਉਹਨਾਂ ਠੱਗੀਆਂ ਦਾ ਸ਼ਿਕਾਰ ਹੋ ਚੁੱਕੇ, ਜਿਨ੍ਹਾਂ ਦੀ ਸਰਕਾਰ ਬਾਂਹ ਨਹੀਂ ਸੀ ਫੜਦੀ। ਕਿਉਂਕਿ ਮੈਂ ਵੀ ਇਸ ਸੋਸ਼ਲ ਕੰਮ ਪੱਚੀ ਚ ਮੈਂ ਸਾਡੇ ਕੋਲ ਵੀ ਕੇਸ ਇਸ ਤਰ੍ਹਾਂ ਦੇ ਆਉਂਦੇ ਨੇ, ਪਰ ਜਦੋਂ ਇਹ ਕੇਸ ਸਾਡੇ ਕੋਲ ਆਉਂਦੇ ਨੇ ਅਸੀਂ ਫਾਰ ਕਰਕੇ ਮਤਲਬ ਫਾਰਵਰਡ ਕਰਕੇ ਪੁਲਿਸ ਕੋਲ ਭੇਜਦੇ ਹਾਂ। ਅੱਗੇ ਪੁਲਿਸ ਨੇ ਵੀ ਸਾਡੇ ਕੁਝ ਕਾਲੀਆਂ ਭੇਡਾਂ ਬੈਠੀਆਂ ਜਿਹੜੀਆਂ ਉਹਨਾਂ ਨਾਲ ਮਿਲ ਕੇ ਉਹਨਾਂ ਏਜੰਟਾਂ ਤੋਂ ਪੈਸੇ ਲੈਂਦੇ ਨੇ, ਉਸ ਕੇਸ ਸੱਤਿਆਨਾਸ਼ ਕਰਦੇ ਨੇ, ਗੇੜੇ ਮਾਰ ਮਾਰ ਕੇ ਥੱਕ ਜਾਂਦਾ। ਇੱਕ ਤਾਂ ਉਹ ਏਜੰਟਾਂ ਦਾ ਲੁੱਟਿਆ ਹੋਇਆ ਹੁੰਦਾ, ਦੂਜਾ ਪੁਲਿਸ ਵੀ ਕਹਿੰਦੀ ਹੈ ਵੀ ਸਾਨੂੰ ਦੋ ਜੀ ਗੱਡੀ ਲੈ ਕੇ ਦਿੱਲੀ ਜਾਣਾ, ਜੱਟ ਫੜ ਕੇ ਲਿਆਉਣਾ, ਅੱਜ ਉਦੋਂ ਲੁਧਿਆਣੇ ਜਾਣਾ, ਅੱਜ ਅੰਮ੍ਰਿਤਸਰ, ਉਹ ਦੇ ਨਹੀਂ ਸਕਦਾ।
ਹੂੰ
ਜਿਹਨੇ ਪੈਸੇ ਲਏ ਹੁੰਦੇ ਨੇ ਲੱਖਾਂ ਰੁਪਈਏ, ਉਹਨੂੰ ਜੇ ਲੱਖ, ਦੋ ਲੱਖ, ਚਾਰ ਲੱਖ ਉਹ ਤੋਂ ਦੇ, ਇਸ ਲਈ ਉਹ ਸਾਰੇ ਕੇਸ ਹੀ ਵੱਟੇ ਖਾਨੇ ਪੈ ਜਾਂਦੇ। ਉਹਦਾ ਬੀੜਾ sidhu bahana sidhu ਨੇ ਚੁੱਕਿਆ, ਬਹੁਤ ਲੋਕਾਂ ਦੇ ਪੈਸੇ ਵਾਪਸ ਕਰਾਏ, ਬਹੁਤ ਏਜੰਟਾਂ ਨੂੰ ਭਜਾਇਆ।
ਹੂੰ
ਲੇਕਿਨ ਜਿੱਦਾਂ ਕਹਿੰਦੇ ਕੁੱਤੀ ਚੋਰ ਨਾਲ ਮਿਲ ਜਾਂਦੀ ਹੈ, ਉਸ ਰਾਖੀ ਕੌਣ ਕਰੇ?
ਹੂੰ
ਇਸ ਲਈ ਉਸ ਦਾ ਜਿਹੜਾ ਬੀੜਾ ਚੁੱਕਿਆ, ਉਸ ਤੋਂ ਏਜੰਟਾਂ ਨੇ ਆਪਣੀ ਸਾਂਢ ਗਾਂਢ ਸਰਕਾਰ ਦੇ ਨਾਲ ਕੀਤੀ, ਉਹਨਾਂ ਦੇ ਝੋਲੀਆਂ ਭਰੀਆਂ ਜਾਂ ਉਹਨਾਂ ਨੂੰ ਕਾਣੇ ਕੀਤਾ। ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਗੱਲ। ਜਿਹੜਾ ਬੰਦਾ ਲੋਕਾਂ ਦੇ ਫਾਇਦੇ ਕਰਦਾ ਹੈ, ਲੋਕਾਂ ਦੇ ਨਾਲ ਖੜਦਾ ਹੈ, ਲੋਕਾਂ ਦਾ ਦੁੱਖ ਸੁੱਖ ਦੇ ਵਿੱਚ ਖੜਦਾ ਹੈ, ਉਲਟਾ ਉਸੇ ਦੇ ਉੱਤੇ ਹੀ ਕੇਸ ਪਾਤਾ ਕਿ ਇਹ ਦਸ ਹਜ਼ਾਰ ਰੁਪਈਆ ਕਮਿਸ਼ਨ ਮੰਗਦਾ ਸੀ ਸਾਡੇ ਕੋਲੋਂ।
ਹੂੰ
ਉਹ ਕੇਸ ਦੇ ਵਿੱਚ ਉਹਨੂੰ ਭੇਜਣ ਤੋਂ ਬਾਅਦ ਉਹਦੀ ਜ਼ਮਾਨਤ ਹੋਈ। ਜ਼ਮਾਨਤ ਅਜੇ ਹੋ ਕੇ ਜੇਲ੍ਹ ਤੋਂ ਬਾਹਰ ਨਹੀਂ ਸੀ ਆਇਆ ਕਿ ਦੁਬਾਰਾ ਇੱਕ ਨਵਾਂ ਕੇਸ, ਚੈਨੀ ਖੋਹਣ ਦਾ ਕੇਸ ਪਾਸ।
ਹੂੰ
ਦੇਖੋ ਕਿੰਨੀ ਸਰਕਾਰ ਦੀ ਹਾਸੋਹੀਣੀ ਤੇ ਗਿਰੀ ਹੋਈ ਗੱਲ ਕਿ ਜਿਹੜਾ ਬੰਦਾ ਲੱਖਾਂ ਰੁਪਈਏ ਲੋਕਾਂ ਦੇ ਦਵਾਉਂਦਾ ਹੋਵੇ ਉਹ ਦਸ ਹਜ਼ਾਰ ਕਮਿਸ਼ਨ ਲਊਗਾ।
ਜੀ ਬਿਲਕੁਲ।
ਜਿਹੜਾ ਲੋਕ ਸੇਵਾ ਕਰਦਾ ਹੋਵੇ ਉਹ ਕਿਸੇ ਦੇ ਗਲ ਚੋਂ ਚੇਨੀ ਕੱਢੂਗਾ? ਉਹ ਚੇਨੀ ਤਾਂ ਕਿਸੇ ਗਰੀਬ ਲੜਕੀ ਦੇ ਵਿਆਹ ਦੇ ਵਿੱਚ ਪਾ ਸਕਦਾ ਹੈ, ਕਿਸੇ ਗਰੀਬ ਲੜਕੀ ਦੇ ਵਾਸਤੇ ਆਪਣੇ ਦਸਵਾਂ ਦੀ ਕਿਰਤ ਚੋਂ ਪੈਸਾ ਦੇ ਸਕਦਾ, ਪਰ ਲੈ ਨਹੀਂ ਸਕਦਾ। ਆਪਾਂ ਦੇਖਿਆ ਹੀ ਹੈ ਪਿੱਛੇ ਸਰਕਾਰਾਂ ਦੇ ਕਾਰਨਾਮੇ।
ਹੂੰ
ਸੁਖਪਾਲ ਖਹਿਰੇ ਨੂੰ ਜ਼ਮਾਨਤ ਹੋਈ, ਜੇਲ੍ਹ ਤੋਂ ਬਾਹਰ ਨਿਕਲਿਆ ਨਹੀਂ, ਨਵਾਂ ਕੇਸ।
ਜੀ।
ਇਸ ਤੋਂ ਇਸ ਤੋਂ ਪਹਿਲਾਂ lakha sidhana ਦੇ ਖਿਲਾਫ ਜਿਹੜਾ ਕੋਈ ਪੰਜਾਬੀਆਂ ਦੇ ਨਾਲ ਖੜਦਾ ਹੈ, ਸਰਕਾਰ ਦੀ ਲੋੜ ਕਰਦਾ, ਸਰਕਾਰ ਕੋਲ ਇੱਕੋ ਇੱਕ ਹਥਿਆਰ ਹੈ ਕਿ ਉਹਦੇ ਉੱਤੇ ਪਰਚਾ ਦਰਜ ਕਰੇ। ਇੱਥੇ ਹੀ ਬਸ ਨਹੀਂ ਹੁੰਦੀ, ਲੱਖੇ ਸਿਧਾਣੇ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਉਹ ਵੀ ਸਰਕਾਰਾਂ ਦੇ ਖਿਲਾਫ ਬੋਲਦਾ ਸੀ। ਤੇ ਸਿੱਧੂ ਦਾ ਦੂਜੇ ਦਾ ਕਤਲ, ਦੀਪ ਸਿੱਧੂ ਦਾ, ਉਹ ਵੀ ਸਰਕਾਰਾਂ ਦੇ ਖਿਲਾਫ ਬੋਲਦਾ। ਇਹ ਲੋਕ ਸਰਕਾਰਾਂ ਦੀ ਅੱਖ 'ਚ ਰੜਕਦੇ ਨੇ, ਵਿੱਚ ਉਹਨਾਂ ਦਾ ਕਣ ਹੈ ਵੀ ਇਹ ਕਣ ਨੂੰ ਕਿਵੇਂ ਕੱਢਿਆ ਜਾਵੇ।
ਹੂੰ।
ਪਰ ਜੋ ਪਬਲਿਕ ਹੈ ਸਭ ਜਾਣਦੀ ਹੈ, ਲੋਕ ਸਮਝਦੇ ਨੇ ਸਾਡਾ ਹਮਦਰਦੀ ਕੌਣ ਹੈ, ਸਾਡੇ ਨਾਲ ਸਾਡੇ ਨਾਲ।
ਹੂੰ।
ਉਸ ਚੀਜ਼ ਨੂੰ ਲੈ ਕੇ ਕਿ ਦੁਬਾਰਾ ਕੇਸ ਬਣਿਆ ਕੋਰਟ ਕੋਰਟ ਦੂਨੇ ਕੇ ਦੇ ਵਿੱਚ।
ਜੀ।
ਤਕਰੀਬਨ ਮੈਂ ਦੇਖਿਆ ਇੰਨਾ ਇਕੱਠ ਸੀ ਕਿ ਜਿੱਥੇ ਤੱਕ ਨਿਗਾਹ ਜਾਂਦੀ ਸੀ ਉੱਥੇ ਤੱਕ ਲੋਕ ਹੀ ਲੋਕ ਨਜ਼ਰ ਆਉਂਦੇ, ਔਰ ਲੋਕਾਂ ਦੇ ਵਿੱਚ ਜੋਸ਼ ਸੀ ਔਰ ਉਹ ਸਰਕਾਰ ਦੇ ਖਿਲਾਫ ਨਾਅਰੇ ਮਾਰਦੇ ਨੇ।
ਬਿਲਕੁਲ।
ਕੀ ਕਹਿੰਦੇ, ਸਰਕਾਰ ਅਸੀਂ ਇਸੇ ਵਾਸਤੇ ਬਣਾਈ ਸੀ, ਅਸੀਂ ਉਹ ਦੋ ਸਰਕਾਰਾਂ ਦੀ ਫੱਟੀ ਸਾਫ਼ ਤਾਂ ਕੀਤੀ ਸੀ ਕਿ ਤੀਜਾ ਬੱਦਲ ਕੋਈ ਨਵਾਂ ਆਊਗਾ।
ਹੂੰ।
ਇਹ ਕਹਿੰਦੇ ਸੀ ਆਮ ਆਦਮੀ ਹੋਣਗੇ, ਸਾਡੇ ਵਰਗੇ ਹੋਣਗੇ, ਪਰ ਇਹ ਤਾਂ ਉਹਨਾਂ ਨੂੰ ਵੀ ਮਾਫ ਕਰ, ਉਹਨਾਂ ਤੋਂ ਵੀ ਉੱਪਰ ਟੱਪ ਗਏ, ਉਹਨਾਂ ਤੋਂ ਵੀ ਵੱਧ ਜ਼ੁਲਮ, ਉਹਨਾਂ ਤੋਂ ਵੀ ਵੱਧ ਤਸ਼ੱਦਦ, ਉਹਨਾਂ ਤੋਂ ਅੱਜ ਦੇਖ ਲਓ ਸਾਡੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੈ, ਦੇਸ਼ ਧਰੋਹੀ ਦਾ ਕੇਸ ਹੈ।
ਹੂੰ।
ਅੱਜ ਨੌਜਵਾਨਾਂ ਦੇ ਉੱਤੇ ਅਜਿਹੀਆਂ ਦਫਾਵਾਂ ਲਾ ਕੇ ਮੁੜ ਮੁੜ ਕੇ ਕਿੱਥੇ ਤੱਕ ਬਰਦਾਸ਼ਤ ਕਰਨ। ਇਸ ਜਿਹੜਾ ਦੂਨੇ ਕੇ ਇਕੱਠ ਹੋਇਆ, ਮੈਂ ਸਮਝਦਾ ਇੱਕ ਉਹ ਸਰਕਾਰ ਦੀ ਅਰਥੀ ਦੇ ਵਿੱਚ ਕਿੱਲੇ ਗੱਡਿਆ ਗਿਆ। ਦੋ ਹਜ਼ਾਰ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਹੈ।
ਜੀ।
ਇਸ ਤਰ੍ਹਾਂ ਪਹਿਲਾਂ aam admi party ਦੇ ਹੱਕ 'ਚ ਲੋਕ ਨਿਕਲ ਕੇ ਆਏ ਸਨ, ਨਵੀਂ ਪਾਰਟੀ ਆਈ ਹੈ, ਨਵੀਂ ਪਾਰਟੀ ਨੂੰ ਕਰਕੇ ਦਿਖਾਊਗੀ, ਪਰ ਉਹਦਾ ਅਸੀਂ ਦੋ ਸਾਲ ਦੇ ਵਿੱਚ ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਜੋ ਕੁਝ ਉਹ ਕਹਿੰਦੀ ਸੀ ਉਸ ਤੋਂ ਉਲਟ ਗਈ। ਕਰਪਸ਼ਨ ਵਧੀ ਹੈ ਤੇ ਸਰਕਾਰ ਦੇ ਉੱਤੇ ਕਰਜ਼ਾ ਵਧਿਆ, ਸਰਕਾਰੀ ਜਹਾਜ਼ ਦੀ ਦੁਰਵਰਤੋਂ ਹੋਈ ਹੈ, ਪੈਸੇ ਖਾਧੇ ਗਏ ਨੇ ਇਸੇ ਸਰਕਾਰ ਦੇ।
ਜੀ।
ਦੋ ਥਾਂ ਤੇ ਸਰਕਾਰ ਹੈ, ਜਾਂ ਦਿੱਲੀ 'ਚ ਹੈ ਜਾਂ ਪੰਜਾਬ 'ਚ ਹੈ।
ਹੂੰ।
ਦਿੱਲੀ ਦੇ ਸਰਕਾਰ ਦੇ ਦੋ ਤਿੰਨ ਮੰਤਰੀ ਜੇਲ੍ਹ ਦੇ ਵਿੱਚ ਬੈਠੇ ਨੇ, ਮੁੱਖ ਮੰਤਰੀ ਦੀ ਜੇਲ੍ਹ ਦੇ ਵਿੱਚ ਜਾਣ ਦੀ ਤਿਆਰੀ ਹੈ, ਜਿਹੜੇ ਇਮਾਨਦਾਰੀ ਦੇ ਠੇਕੇਦਾਰ ਬਣਦੇ ਨੇ।
ਜੀ।
ਉਹੀ ਹਾਲ ਪੰਜਾਬ ਦੇ ਵਿੱਚ ਹੈ, ਉਹੀ ਨੀਤੀ ਸ਼ਰਾਬ ਵਾਲੀ ਪੰਜਾਬ 'ਚ ਲਾਗੂ ਹੈ, ਪੰਜਾਬ ਵਾਲੇ ਵੀ ਬਹੁਤ ਜਲਦੀ ਆਉਣਗੇ। ਆ ਜਿਹੜੀ ਨਵੀਂ ਪਾਰਟੀ, ਪਾਰਟੀ ਨਹੀਂ ਮੈਂ ਕਹਾਂਗਾ, ਲੋਕਾਂ ਦਾ ਨਵਾਂ ਜੋਸ਼, ਨਵਾਂ ਇਨਕਲਾਬ ਆਇਆ ਇਹ ਦੋ ਹਜ਼ਾਰ ਚੌਵੀ ਦੇ ਵਿੱਚ, ਕਿਉਂਕਿ ਇਸ ਫੰਕਸ਼ਨ ਦੇ ਵਿੱਚ ਜਾਂ ਇਸ ਜ਼ੁਲਮ ਦੇ ਖਿਲਾਫ ਸਾਰੀਆਂ ਪਾਰਟੀਆਂ ਵਿਰੋਧੀ ਤਕਰੀਬਨ ਇਕੱਠੀਆਂ ਹੋ ਗਈਆਂ।
ਹੂੰ। ਜੀ।
ਉਹ ਇੱਕ ਪਲੇਟਫਾਰਮ ਬਣ ਗਿਆ, ਜਿਵੇਂ ਇੰਡੀਆ ਪਲੇਟਫਾਰਮ ਦਿੱਲੀ 'ਚ ਬਣਾ ਰਹੇ ਸੀ ਨਾ, ਇੱਕ ਇਹ ਨੌਜਵਾਨਾਂ ਦਾ ਪਲੇਟਫਾਰਮ, ਇੱਕ ਪੰਜਾਬ ਦੇ ਦੁਖੀਆਂ ਦਾ ਪਲੇਟਫਾਰਮ, ਇੱਕ ਪੰਜਾਬ ਨੂੰ ਲੁੱਟੇ ਹੋਏ ਲੋਕਾਂ ਦਾ ਪਲੇਟਫਾਰਮ, ਜਿਹੜੇ ਲੁੱਟੇ ਗਏ ਨੇ ਉਹਨਾਂ ਦਾ ਇੱਕ ਪਲੇਟਫਾਰਮ ਬਣ ਗਿਆ ਜਿਹਦੇ ਵਿੱਚ ਮਾਨ akali dal ਵੀ ਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਦੇ ਵਿੱਚੋਂ ਕੀਤੀ ਹੈ ਤੇ congress ਵੀ ਇਹਨਾਂ ਦੇ ਨਾਲ ਆ ਖੜੀ ਹੈ, ਕਿਸਾਨ ਜਥੇਬੰਦੀਆਂ ਵੀ ਆ ਖੜੀਆਂ ਨੇ, ਸਿੱਖ ਨੌਜਵਾਨ ਆਗੂ ਵੀ ਨਾਲ ਆ ਖੜੇ ਨੇ।
ਹੂੰ। ਹੂੰ
ਇੱਥੇ ਤੱਕ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲਾਂ ਨੇ ਵੀ ਇੱਥੇ ਤੱਕ ਕਿਹਾ ਵੀ ਜੋ ਵੀ ਕੇਸ ਇਹ ਸਰਕਾਰ ਨਜਾਇਜ਼ ਬਣਾ ਦੇਗੀ, ਅਸੀਂ ਉਹਨਾਂ ਦੇ ਕੇਸ ਹੀ ਲੜਾਂਗੇ।
ਹੂੰ
ਤੇ ਇੱਕ ਇਹਨਾਂ ਨੇ ਜਿੱਦਾਂ ਕਹਿੰਦਾ ਪੁੱਠਾ ਪੰਗਾ ਲੈ ਲਿਆ ਬੱਲੀਏ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ, ਇਹ ਸਰਕਾਰ ਨੇ ਇਹਨਾਂ ਨੌਜਵਾਨਾਂ ਨੂੰ ਗਲਤ ਕੇਸਾਂ 'ਚ ਫਸਾ ਕੇ ਆਪਣਾ ਪੁੱਠਾ ਪੰਗਾ ਲੈ ਲਿਆ, ਜਿਹੜਾ ਕਿ ਇਹਨਾਂ ਨੂੰ ਭੁਗਤਣਾ ਪਊਗਾ ਹੁਣ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਾਂ ਦੇ ਵਿੱਚ।
ਹੂੰ ਖਾਨਪੁਰ ਸਾਹਿਬ, ਸਵਾਲ ਤਾਂ ਇਹ ਵੀ ਹੈ ਕਿ ਜੇ ਅੱਜ ਲੋਕ Bhaana Sidhu ਕੋਲੇ ਜਾਂਦੇ ਨੇ ਇਹ ਕਹਿਣ ਲਈ ਕਿ ਸਾਡੇ ਪੈਸੇ ਹੈ ਜਿਹੜੇ ਉਹ ਕਢਵਾ ਦਿਓ ਇਮੀਗ੍ਰੇਸ਼ਨ ਤੋਂ, ਤਾਂ ਇਹਦਾ ਮਤਲਬ ਇਹ ਹੈ ਕਿ Bhaana Sidhu ਜ਼ਿਆਦਾ ਵੱਡਾ ਹੈਗਾ ਪ੍ਰਸ਼ਾਸਨ ਤੋਂ, ਕਿਉਂਕਿ ਪ੍ਰਸ਼ਾਸਨ ਉਹ ਨਹੀਂ ਕਰ ਪਾ ਰਿਹਾ ਜੋ Bhaana Sidhu ਕਰ ਰਿਹਾ।
ਪ੍ਰਭੂ ਜੀ, ਪ੍ਰਸ਼ਾਸਨ ਦੇ ਵਿੱਚ ਮੈਂ ਜਿਵੇਂ ਕਿਹਾ ਕਾਲੀਆਂ ਭੇਡਾਂ ਬਹੁਤ ਹੁੰਦੀਆਂ।
ਹੂੰ
ਹਰ ਬੰਦਾ ਇਹ ਸੋਚਦਾ ਕਿ ਮੇਰੇ ਕੋਲ ਮੁਰਗੀ ਆਈ ਹੈ, ਇਹਦੇ ਖੰਭ ਪੱਟ ਲਾਂ ਮੈਂ, ਇਹਨੂੰ ਪੱਟੀ ਕਿਸੇ ਕੋਲ।
ਜੀ।
ਜਿਹੜੇ ਏਜੰਟ ਨੇ ਇਹ ਬੜੇ ਚਾਤਰ ਦਿਮਾਗ ਹੁੰਦੇ ਨੇ, ਜਦੋਂ ਕਿਸੇ ਗਾਹਕ ਨੂੰ ਫਸਾਉਂਦੇ ਕਿਸੇ ਨਾਲ, ਕਿਸੇ ਕੋਲ ਗੱਲ ਨਾ ਕਰੀ ਤੇ ਕਿਸੇ ਕੋਲ ਗੱਲ ਕਰਤੀ ਤੇਰਾ ਕੇਸ ਖਰਾਬ ਹੋ ਸਕਦਾ। ਉਹ ਇੰਨੇ ਪੈਸੇ ਹੁਣ ਦੇ ਦੇ, ਉਹ ਵਿਚਾਰਾ ਡਰਦਾ ਮਾਰਾ ਕਿਤੇ ਮੇਰੇ ਬੇਟੇ ਦਾ ਕੇਸ, ਉਹ ਕਿਸੇ ਕੋਲ ਨਹੀਂ ਗੱਲ ਕਰਦਾ।
ਹੂੰ
ਜਦੋਂ ਗੱਲ ਨਹੀਂ ਕਰਦਾ ਉਹ ਉਹਨੂੰ ਬੜੇ ਆਰਾਮ ਦੇ ਨਾਲ ਲੁੱਟਦਾ ਜਾਂ ਲੁੱਟ ਕੇ ਫਰਾਰ ਹੋ ਜਾਂਦਾ। ਉਹ ਕਿਸੇ ਕੋਲ ਗੱਲ ਕਰਨ ਜੋਗਾ ਵੀ ਨਹੀਂ ਹੁੰਦਾ। ਜੇ ਉਹ ਕੋਈ ਉਹਦਾ ਚਾਚਾ ਤਾਇਆ ਮਾਮਾ ਕਹਿੰਦਾ ਤਾਂ ਗੱਲ ਨਹੀਂ ਕਰੀ, ਉਹ ਕਹਿੰਦਾ ਮੈਂ ਕੀ ਗੱਲ ਕਰਦਾ।
ਹੂੰ
ਪ੍ਰਭੂ ਜੀ, ਮੇਰੇ ਨਾਲ ਆਪ ਵਾਪਰਿਆ ਸੀ ਕੇਸ
ਜੀ।
ਉੱਨੀ ਸੌ ਸੱਤਰ ਪਝੱਤਰ ਦੇ ਵਿੱਚ।
ਅੱਛਾ ਜੀ।
ਮੈਂ ਮੈਂ ਐਸ ਜੀ ਪੀ ਸੀ ਦੇ ਵਿੱਚ ਐਜ਼ ਮੈਨੇਜਰ ਲੱਗਾ ਮੈਂ ਕੋਰਟ ਦੇ ਵਿੱਚ ਗਿਆ, ਵਕੀਲ ਦੇ ਕੋਲ ਕੋਈ ਕੇਸ ਸੀਗਾ ਕਿਸੇ ਗੁਰਦੁਆਰਾ ਸਾਹਿਬ ਦਾ, ਮੈਂ ਉਹਦੀ ਪੈਰਵੀ ਕਰ ਰਿਹਾ।
ਜੀ।
ਉੱਥੇ ਮੈਨੂੰ ਇੱਕ ਬੰਦਾ ਮਿਲਿਆ, ਬਹੁਤ ਵਧੀਆ ਪਰਸਨੈਲਿਟੀ ਉਹਦੀ, ਤੇ ਆ ਕੇ ਮੈਨੂੰ ਕਹਿੰਦਾ, ਮੈਂ ਬੈਠਾ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਕੀ ਹਾਲ ਹੈ ਸਰਦਾਰ ਸਾਹਿਬ? ਬਾਈ ਤੁਸੀਂ ਸੁਣਾਓ, ਕਿੱਥੋਂ ਆ ਤੁਸੀਂ? ਕਹਿੰਦਾ ਜੀ ਮੈਂ ਕੈਨੇਡਾ ਤੋਂ ਆ। ਹਾਂ, ਉਰੇ ਕਿਵੇਂ ਆਏ ਸੀ? ਉਹ ਵਕੀਲ ਵੀ ਮਾਨ ਸੀ ਜਿਹਦੇ ਕੋਲ ਬੈਠਾ, ਕਹਿੰਦਾ ਮਾਨ ਸਾਹਿਬ ਨੂੰ ਮਿਲਣਾ ਹੈ। ਤੁਸੀਂ? ਕਹਿੰਦਾ ਮੈਂ ਵੀ ਮਾਨ ਸਾਹਿਬ ਆ, ਮੇਰਾ ਬਹੁਤ ਵੱਡਾ ਕਾਰੋਬਾਰ ਹੈ ਅਮਰੀਕਾ ਦੇ ਵਿੱਚ। ਵਾਹ ਜੀ ਵਾਹ। ਮੈਨੂੰ ਬੜਾ ਇੰਟਰਸਟ ਸੀਗਾ ਵੀ ਦੇਖੋ ਜੇ ਬੰਦਾ ਮਿਲ ਗਿਆ ਆਪਾਂ ਵੀ ਕੈਨੇਡਾ ਚੱਲੀਏ। ਹਾਂਜੀ, ਕੀ ਪ੍ਰੋਸੀਜਰ ਆ ਉੱਥੇ? ਕਹਿੰਦਾ ਸਾਡਾ ਉੱਥੇ ਬਾਡੀ ਬਿਲਡਰ ਆ ਤੇ ਟਰੱਕਾਂ ਦੇ, ਅਸੀਂ ਟਰੱਕਾਂ ਦੀ ਬਾਡੀਆਂ ਬਣਾ, ਅਸੀਂ ਗੁਰਸਿੱਖ ਬੰਦੇ ਲੈ ਕੇ ਜਾਂਦੇ ਹਾਂ।
ਹੂੰ ਅੱਛਾ ਜੀ।
ਮੈਨੂੰ ਕਹਿੰਦਾ ਤੁਸੀਂ ਜਾਣਾ?
ਹਾਂਜੀ।
ਹਾਂਜੀ, ਤੇ ਤੁਸੀਂ ਲੈ ਜਾਓਗੇ ਚੰਗੀ ਗੱਲ ਹੈ। ਕਹਿੰਦਾ ਬਹੁਤ ਖੁਸ਼ੀ ਦੀ ਗੱਲ ਹੈ, ਤੁਸੀਂ ਐਂ ਕਰੋ ਮੈਨੂੰ ਪਾਸਪੋਰਟ ਦਿਓ ਤੇ ਬੜੀ ਖਰਚਾ ਖੁਰਚਾ। ਉਸੇ ਪਝੱਤਰ ਦੀ ਗੱਲ ਹੈ, ਮੈਨੂੰ ਕਹਿੰਦਾ ਦਸ ਹਜ਼ਾਰ ਰੁਪਇਆ, ਦਸ ਹਜ਼ਾਰ ਵੀ ਬਹੁਤ ਹੁੰਦਾ।
ਅੱਛਾ ਜੀ।
ਮੈਂ ਕਿਹਾ ਮੇਰੇ ਕੋਲ ਦਸ ਤਾਂ ਨਹੀਂ, ਮੇਰੇ ਕੋਲ ਤਾਂ ਪੰਜ ਹੈਗਾ ਹੁਣ। ਕਹਿੰਦਾ ਚਲੋ ਤੁਸੀਂ ਪੰਜ ਮੈਨੂੰ ਹੁਣ ਦੇ ਦਿਓ, ਪੰਜ ਮੈਨੂੰ ਵੀਜ਼ਾ ਲੱਗਣ ਤੋਂ ਬਾਅਦ। ਚਲੋ ਠੀਕ ਹੈ।
ਅੱਛਾ ਜੀ। ਜੀ।
ਮੈਂ ਜਾ ਕੇ ਘਰ ਗੱਲ ਘਰ ਗੱਲ ਕੀਤੀ, ਮੈਂ ਕਿਹਾ ਮੈਨੂੰ ਤਾਂ ਬੰਦਾ ਮਿਲ ਗਿਆ, ਅਮਰੀਕਾ ਜਾਣਾ ਔਰ ਕੈਨੇਡਾ ਜਾਣਾ। ਉਹ ਕਹਿੰਦੇ ਕੀ ਕਰੇਗਾ ਕੈਨੇਡਾ, ਪਰਮਾਤਮਾ ਰੋਟੀਆਂ।
ਆਪਾਂ ਨਹੀਂ ਜਾਣਾ।
ਹੂੰ।
ਉਹ ਮੈਂ ਆ ਘਰਦਿਆਂ ਨੇ ਕਰਤੀ, ਕੱਪੜੇ ਵੀ ਸਮਾ ਲਏ, ਟੈਚੀ ਵੀ ਲੈ ਲਈ ਵੀ ਆਪਾਂ ਫਲਾਣੇ ਦਿਨ ਜਦੋਂ ਜਾਣਾ ਸੀ। ਮੈਨੂੰ ਕਹਿਣ ਲੱਗਿਆ ਪ੍ਰੀਤਮ ਸਿੰਘ, ਕਹਿੰਦਾ ਮੈਨੂੰ ਚਿੱਠੀ ਆ ਗਈ, ਆਪਾਂ ਨੂੰ ਪੰਜ ਬੰਦੇ ਹੋਰ ਚਾਹੀਦੇ ਨੇ।
ਅੱਛਾ ਜੀ।
ਹਾਂ, ਬਹੁਤ ਵਧੀਆ ਗੱਲ। ਉਹ ਹਰੇਕ ਬੰਦਾ ਕਹੇ ਪ੍ਰੀਤਮ ਸਿੰਘ ਜਾ ਰਿਹਾ, ਮੈਨੂੰ ਪੰਜ ਚਾਰ ਬੰਦੇ ਮੇਰੇ ਆਪਣੇ ਦੋਸਤ ਸੀਗੇ, ਉਹਨਾਂ ਤੋਂ ਦਸ ਦਸ ਹਜ਼ਾਰ ਰੁਪਈਆ ਉਹਨੂੰ ਪਤਾ ਹੋ ਗਿਆ। ਹੋਣ ਤੋਂ ਬਾਅਦ ਜਦੋਂ ਮਹੀਨਾ, ਦੋ ਮਹੀਨਾ, ਤਿੰਨ ਮਹੀਨੇ ਲੰਘ ਗਏ, ਉਹ ਬੰਦੇ ਨਾਲ ਲਿੰਕ ਨਾ ਹੋਵੇ। ਉਹ ਬੰਦੇ ਮੈਨੂੰ ਕਹਿਣ ਵੀ, ਹਾਂ, ਉਹ ਉਹ ਮੈਨੂੰ ਕਹਿਣ ਵੀ ਕਿੱਥੇ ਜਾਂ, ਤਾਂ ਮੈਂ ਕਿਹਾ ਯਾਰ ਪਤਾ ਨਹੀਂ ਕਿੱਥੇ, ਮੈਂ ਆਊਗਾ।
ਅੱਛਾ ਜੀ।
ਫਿਰ ਉਹਨਾਂ ਨੇ ਇੱਕ ਇੱਕ ਚਿੱਠੀ ਆਈ ਮੈਨੂੰ, ਚਿੱਠੀ ਦੇ ਉੱਤੇ ਔਲਿਸਕਾ ਦੀ ਮੋਹਰ ਲੱਗੀ ਹੋਈ, ਔਲਿਸਕਾ ਕੋਈ ਅਮਰੀਕਾ ਹੋਊਗਾ।
ਅੱਛਾ ਜੀ।
ਚਿੱਠੀ ਦੇ ਉੱਪਰ ਮੋਹਰ ਲੱਗੀ ਹੋਈ, ਵਿੱਚ ਲਿਖਿਆ ਹੋਇਆ ਚਿੱਠੀ ਦੇ ਵਿੱਚ, ਪ੍ਰੀਤਮ ਸਿੰਘ ਜੀ ਤੁਹਾਡਾ ਕੰਮ ਬਣ ਗਿਆ, ਬਾਕੀ ਦੋਸਤਾਂ ਦਾ ਵੀ ਕੰਮ ਬਣ ਗਿਆ ਤੇ ਬਸ ਤੁਸੀਂ ਤਿਆਰੀ ਕਰੋ, ਅਗਲੇ ਮਹੀਨੇ ਮੈਂ ਆ ਰਿਹਾ।
ਹੂੰ।
ਮੈਂ ਉਹ ਚਿੱਠੀ ਦੇ ਉੱਤੇ ਜਿਹੜੀ ਮੋਹਰ ਲੱਗੀ ਸੀ, ਉਹ ਜਦ ਉਤਾਰ ਕੇ ਦੇਖੀ, ਉਹ ਥੱਲੇ ਇੰਡੀਅਨ ਇੰਡੀਆ ਦਾ ਜਿਹੜਾ ਲਿਫਾਫਾ ਹੁੰਦਾ, ਇੰਡੀਆ ਦੇ ਲਿਫਾਫੇ ਦੇ ਉੱਤੇ ਹੀ ਮੋਹਰ ਲੱਗੀ ਹੋਈ ਸੀ।
ਅੱਛਾ। ਅੱਛਾ ਜੀ।
ਮੇਰੇ ਪੈਰਾਂ 'ਚੋਂ ਮਿੱਟੀ ਨਿਕਲ ਗਈ ਵੀ ਇਹ ਕੀ ਹੈ। ਮੈਂ ਜਾ ਕੇ ਇੱਕ ਬੰਦੇ ਨੂੰ ਦਿਖਾਇਆ, ਮੇਰਾ ਦੋਸਤ ਸੀਗਾ, ਮੈਂ ਕਿਹਾ ਵੀ ਇੱਦਾਂ, ਕਹਿੰਦਾ ਤਾਂ ਲਿਫਾਫਾ ਇੰਡੀਆ ਦਾ, ਇਹ ਉਹ ਲਿਖਿਆ ਤਾਂ ਕਿੱਥੋਂ ਹੈ, ਸਿਰਫ ਮੋਹਰ ਲੱਗੀ ਹੈ।
ਹਾਂ।
ਉਹ ਬੰਦਾ ਸਾਨੂੰ ਅਸੀਂ ਫਸਾ ਵੀ ਦਿੱਤਾ, ਉਹ ਜੇਲ੍ਹ 'ਚ ਵੀ ਹੈ, ਪਰ ਸਾਨੂੰ ਇੱਕ ਦਵਾਨੀ ਨਹੀਂ ਮਿਲੀ ਹੈਗੀ।
ਹੂੰ।
ਇਸ ਲਈ ਇਹ ਏਜੰਟ ਬੜੇ ਚਾਤਰਕ ਨੇ, ਇਹਨਾਂ ਤੋਂ ਬਚਣਾ ਚਾਹੀਦਾ। ਜਦ ਤੱਕ ਇੱਦਾਂ ਦੀਆਂ ਸਾਡੇ ਸਮਾਜ ਬੰਦੀਆਂ ਜਿਹੜੀਆਂ ਜਥੇਬੰਦੀਆਂ ਇਹ ਤਕੜਾ ਨਹੀਂ ਹੁੰਦੀਆਂ, ਜਦ ਤੱਕ ਸਾਡਾ ਨੌਜਵਾਨ ਲੁੱਟਣ ਤੋਂ ਬਚ ਨਹੀਂ। ਸਰਕਾਰਾਂ ਮਿਲ ਜਾਂਦੀਆਂ ਨੇ, ਕਿਉਂਕਿ ਸਰਕਾਰਾਂ ਪੈਸਿਆਂ ਨਾਲ ਚੱਲਦੀਆਂ ਨੇ। ਜਿਹੜੇ ਐਮ ਐਲ ਏ ਜਾਂ ਮੰਤਰੀ ਨੇ, ਕੋਈ ਅਸਮਾਨ ਤੋਂ ਨਹੀਂ ਗਿਰੇ, ਸਾਡੋ ਹੀ ਗਏ ਨੇ ਔਰ ਬਹੁਤ ਭੁੱਖੇ ਮਰਦੇ ਗਏ ਨੇ, ਦਿਹਾੜੀਆਂ ਕਰਨ ਵਾਲੇ ਗਿਰੇ ਨੇ।
ਹੂੰ।
ਉਹ ਤਾਂ ਗੱਲ ਵੀ ਭੁੱਖੇ ਜੱਟ ਕਟੋਰਾ ਪਾਇਆ, ਪਾਣੀ ਪੀ ਪੀ ਆਖਰਿਆ ਆਫਰੇ ਵਾਲੀ ਗੱਲ ਹੈ। ਇਹ ਆਫਰ ਰਹੇ ਨੇ ਖਾ ਖਾ ਕੇ। ਇਸ ਲਈ ਸਰਕਾਰ ਦੇ ਮੱਥੇ
ਖਾਨਪੁਰ, ਸਵਾਲ ਤਾਂ ਫਿਰ ਇਹ ਹੈ ਵੀ ਇਹ ਤਾਂ ਫਿਰ ਹੁਣ ਲੰਬੇ ਅੱਜ ਦਾ ਨਹੀਂ ਚੱਲ ਰਿਹਾ, ਇਹ ਸਾਰਾ ਕੁਝ ਪੁਰਾਣਾ ਚੱਲ ਰਿਹਾ, ਬਸ ਫਰਕ ਇੰਨਾ ਸੀ ਕਿ ਉਦੋਂ ਘੱਟ ਲੋਕ ਜਾਂਦੇ ਸੀ ਤੇ ਲੁੱਟ ਖਸੁੱਟ ਘੱਟ ਸੀ। ਹੁਣ ਪਾਪੂਲੇਸ਼ਨ ਜਾਣ ਵਾਲਿਆਂ ਦੀ ਵੱਧ ਗਈ ਤਾਂ ਲੁੱਟ ਖਸੁੱਟ ਹੈ ਜਿਹੜੀ ਉਹ ਵੱਧ ਗਈ ਹੈ।
ਪਰ ਜੀ ਗੱਲ ਉਹ ਨਹੀਂ, ਉਦੋਂ ਲੋਕ ਘੱਟ ਜਾਂਦੇ ਸੀ, ਲੋਕ ਰੁਚੀ ਵੀ ਘੱਟ ਹੁੰਦੀ ਸੀ ਨਾਲੇ ਲੋਕਾਂ 'ਚ ਇੰਨੇ।
ਹੂੰ।
ਹੁਣ ਜਿੱਦਣ ਦਾ ਸੋਸ਼ਲ ਮੀਡੀਆ ਆ ਗਿਆ ਸਾਡਾ, ਹਰੇਕ ਬੰਦਾ ਕਹਿੰਦਾ ਆਪਣਾ ਭਵਿੱਖ ਦਾ, ਹਰ ਹਰ ਰੋਜ਼ ਐਡ ਆਉਂਦੀ, ਫਲਾਣਾ ਮੁੰਡਾ ਅਮਰੀਕਾ ਚਲਿਆ ਗਿਆ, ਉਹਨੇ ਤਿੰਨ ਚਾਰ ਸਾਲ ਬਾਅਦ ਇੰਨੇ ਪੈਸੇ ਭੇਜਤੇ, ਉਹ ਫਲਾਣਾ ਕੈਨੇਡਾ ਚਲਿਆ ਗਿਆ, ਉਹ ਆਪਣੇ ਪਰਿਵਾਰ ਨੂੰ ਵੀ ਲੈ ਗਿਆ, ਉਹ ਦੂਜਾ ਨਿਊਜ਼ੀਲੈਂਡ ਚਲਿਆ ਗਿਆ, ਉਹ ਇੰਗਲੈਂਡ। ਇਸ ਇਸੇ ਤਰ੍ਹਾਂ ਜਿਹੜੇ ਇਹ ਲੋਕ ਏਜੰਟ ਨੇ, ਇਹ ਠੱਗੀ ਦੀਆਂ ਦੁਕਾਨਾਂ ਨੇ ਬਹੁਤ ਜ਼ਿਆਦਾ। ਇਹ ਸਰਕਾਰ ਨੂੰ ਚਾਹੀਦਾ ਹੈ ਕਿ ਆਪਣੇ ਨੌਜਵਾਨਾਂ ਦੇ ਕੋਈ ਸਰਕਾਰੀ ਦਫ਼ਤਰ ਹੋਵੇ, ਹਰ ਜ਼ਿਲ੍ਹੇ ਪੱਧਰ ਦੇ ਉੱਤੇ ਹੋਵੇ, ਕਿ ਜੋ ਕੋਈ ਨੌਜਵਾਨ ਬਾਹਰ ਦਾ ਸਾਡੇ ਕੋਲ ਨਾਂ ਰਜਿਸਟਰਡ ਕਰਾਓ, ਸਾਡੇ ਕੋਲ ਬਾਹਰੋਂ ਡਿਮਾਂਡ ਆਏਗੀ, ਸਾਨੂੰ ਇੰਨੇ ਬੰਦੇ ਚਾਹੀਦੇ ਆ, ਉਹ ਲੀਗਲ ਪ੍ਰੋਸੈਸ।
ਹੂੰ। ਹੂੰ।
ਪਰ ਅਸੀਂ ਲੋਕ ਜਾਣ ਕੇ ਆ ਬੈਲ ਮੁਝੇ ਮਾਰ ਵਾਲੀ ਗੱਲ ਹੁੰਦਾ, ਅਸੀਂ ਆਪ ਪੰਗੇ ਲੈਂਦੇ ਹਾਂ। ਜਦੋਂ ਪੰਗਿਆਂ 'ਚ ਫਸ ਜਾਂਦੇ ਹਾਂ ਫਿਰ ਅਸੀਂ ਰੋਂਦੇ ਫਿਰਦੇ ਹਾਂ, ਸਾਡੀ ਕੋਈ ਬਾਂਹ ਫੜਨ ਵਾਲਾ ਹੁੰਦਾ। ਜੇ ਸਾਡੀ ਬਾਂਹ ਫੜਦਾ ਫਿਰ ਸਰਕਾਰਾਂ ਉਸ ਨੂੰ ਵੀ ਕਹਿੰਦੀਆਂ ਵੀ ਤੂੰ ਕਿਉਂ ਸਾਡੀ ਰੋਟੀ ਦੇ ਉੱਤੇ ਤੂੰ ਇਹ ਲੱਤ ਮਾਰ ਰਿਹਾ, ਸਾਨੂੰ ਖਾ ਲੈਣ ਦੇ। ਜਿੱਥੇ ਪਹਿਲਾਂ ਹੁਣ ਅਸੀਂ ਹੁਣ ਤੁਹਾਤੋਂ ਵੀ ਲੈਂਦਾ ਸੀ ਤਾਂ ਉਹ ਤੋਂ ਖਾਵਾਂਗੇ ਜਿਹਨੇ ਤੁਹਾਨੂੰ ਖਾਧਾ। ਲੇਕਿਨ ਅਸੀਂ ਤਾਂ ਲੁੱਟੇ ਗਏ ਨਾ, ਜਿਹਦੇ ਕੋਲੋਂ ਪੈਸੇ ਚਲੇ ਗਏ ਉਹਦੇ ਤਾਂ ਵਾਪਸ ਨਹੀਂ ਆਉਣੇ ਹੈਗੇ। ਹੁਣ ਪੁਲਿਸ ਵਾਸਤੇ ਜਾਂ ਉਹਨਾਂ ਵਾਸਤੇ ਇਹ ਇੱਕ ਬਹੁਤ ਵਧੀਆ ਇਹਨਾਂ ਵਾਸਤੇ ਮੋਨੋਪੋਲੀ ਹੈ। ਇਸ ਲਈ ਇਹ ਠੱਗਾਂ ਦੀਆਂ ਦੁਕਾਨਾਂ ਨੂੰ ਬੜੇ ਕਰੜੇ ਹੱਥ ਪਾਉਣੇ ਚਾਹੀਦੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੀ ਜੀ ਹੁਣ ਸਵਾਲ ਤਾਂ ਇਹ ਵੀ ਹੈ ਖਾਨਪੁਰ ਸਾਹਿਬ ਵੀ ਜਿਹੜੇ ਹੱਥ ਪਾ ਰਹੇ ਨੇ ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਕੁੱਟਮਾਰ ਵੀ ਕੀਤੀ ਜਾ ਰਹੀ ਹੈ ਰਿਮਾਂਡ ਤੇ। ਸੋ ਜਦੋਂ ਇਹੋ ਜਿਹਾ ਵਿਵਹਾਰ ਕੀਤਾ ਜਾਏਗਾ ਫਿਰ ਕਿੰਨੇ ਕੁ ਲੋਕ ਨੇ ਜਿਹੜੇ ਉਹ ਸਾਡੇ ਅੱਗੇ ਲੱਗ ਕੇ ਜੋ ਸਾਡੇ ਲੋਕਾਂ ਦੇ ਨਾਲ ਧੱਕਾ ਹੋਇਆ ਉਹਦੇ ਲਈ ਆਵਾਜ਼ ਚੁੱਕਣਗੇ? ਦਾ ਮਤਲਬ ਇਹ ਵੀ ਆਵਾਜ਼ ਤਾਂ ਫਿਰ ਬੰਦ ਹੀ ਹੋਏਗੀ, ਬੰਦ ਕਰਾਉਣੀ ਚਾਹੁੰਦੇ ਨੇ ਇਹ।
Prabh ਜੀ, ਪੰਜਾਬੀ ਇੱਕ ਉਹਨੇ ਕਹਿੰਦੇ ਮੰਨੂ ਪੀਰ ਮੰਨੂ ਨੇ ਜ਼ੁਲਮ ਕੀਤਾ ਸੀ ਉਸ ਟਾਈਮ ਸਿੰਘ ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਤੂੰ ਜੋ ਸਾਨੂੰ ਵੱਢਦਾ ਅਸੀਂ ਦੂਣੇ ਚੌਣੇ ਹੋਏ।
ਹੂੰ ਜੀ
ਸਿੱਖਾਂ ਦੀ ਪੰਜਾਬੀਆਂ ਦੀ ਫਿਤਰਤ ਹੈ, ਇਹ ਦਬਾਏ ਨਹੀਂ ਦਬਦੇ। ਪਿਆਰ ਨਾਲ ਤਾਂ ਇਹਨਾਂ ਤੋਂ ਜੋ ਮਰਜ਼ੀ ਕਰਾ ਲਓ, ਜਿਹੜਾ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਇਹ ਆਪਣਾ ਆਪ ਵਰਦੇ, ਲੇਕਿਨ ਜ਼ੁਲਮ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਹੈ। ਸਰਕਾਰਾਂ ਦਾ ਕੁਝ ਵੀ ਹੈ ਨਹੀਂ, ਇਹ ਸਰਕਾਰਾਂ ਕੋਈ ਉੱਪਰੋਂ ਬਣ ਕੇ ਨਹੀਂ ਆਉਂਦੀਆਂ, ਇਹ ਸਰਕਾਰਾਂ ਲੋਕ ਬਣਾਉਂਦੇ ਨੇ, ਸਾਡੇ ਨੌਜਵਾਨ ਬਣਾਉਂਦੇ ਨੇ, ਅਸੀਂ ਬਣਾਉਂਦੇ ਹਾਂ। ਜੇ ਸਾਡੇ ਨਾਲ, ਸਾਡੇ ਬੱਚਿਆਂ ਦੇ ਨਾਲ, ਸਾਡੇ ਪੰਜਾਬੀਆਂ ਨਾਲ ਜ਼ੁਲਮ ਹੋਊਗਾ, ਇਹ ਸਰਕਾਰਾਂ ਅਸੀਂ ਚੁੱਲ੍ਹੇ ਵੀ ਦੇਣੀਆਂ ਨੇ ਫਿਰ।
ਜੀ ਬਿਲਕੁਲ। ਸੋ ਖਾਨਪੁਰ ਸਾਹਿਬ, ਹੁਣ ਸਵਾਲ ਇਹ ਵੀ ਹੈ ਕਿ ਹੁਣ ਅੱਗੇ ਕੀ ਹੋਏਗਾ, ਕਿਉਂਕਿ ਜਿਸ ਤਰ੍ਹਾਂ ਦੇ ਪਰਚੇ ਪਾਏ ਜਾ ਰਹੇ ਨੇ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਪਰਚੇ ਬੜੇ ਝੂਠੇ ਜੇ ਪਰਚੇ ਤੇ ਫਸਾਉਣ ਦੇ ਤਰੀਕੇ ਨੇ, ਕਿਉਂਕਿ Bhaana Sidhu ਉਹਨਾਂ ਦੀ ਜਿਹੜੀ ਇਨਕਮ ਹੈ ਉਹ ਆਲਰੇਡੀ ਇੰਨੀ ਕੁ ਹੈਗੀ ਹੈ ਕਿ ਉਹਨਾਂ ਨੂੰ ਜ਼ਰੂਰਤ ਨਹੀਂ ਉਹ ਦਸ ਦਸ ਹਜ਼ਾਰ ਰੁਪਇਆ ਮੰਗਣ, ਕਿਉਂਕਿ ਸੋਸ਼ਲ ਮੀਡੀਆ ਤੇ ਵੱਡਾ ਨਾਂ ਰੱਖਦੇ ਨੇ, ਸੋਸ਼ਲ ਮੀਡੀਆ ਦੇ ਜ਼ਰੀਏ ਚੰਗਾ ਲੱਖਾਂ ਦੇ ਵਿੱਚ ਪੈਸਾ ਜਿਹੜਾ ਉਹ ਕਮਾਉਂਦੇ ਨੇ ਉਹ, ਤੇ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ, ਕਿਉਂਕਿ ਉਹ ਸ਼ਾਰਟ ਫਿਲਮਾਂ ਵਗੈਰਾ ਬਣਾਉਂਦੇ ਨੇ, ਉਹਨਾਂ ਕੋਲੇ ਉਸ ਚੀਜ਼ ਦੀ ਕਮੀ ਨਹੀਂ ਹੈ। ਸਵਾਲ ਇਹ ਕਿ Bhaana Sidhu ਹੁਣੀ ਅੱਗੇ ਲੱਗੇ ਹੋਏ ਨੇ, ਹੁਣ Bhaana Sidhu ਉਹਨਾਂ ਦਾ ਜਿਹੜਾ ਬ੍ਰਦਰ ਹੈ ਛੋਟਾ, ਜਦੋਂ ਹੱਕ ਸੱਚ ਦੀ ਆਵਾਜ਼ ਚੱਕਦੇ ਨੇ ਤਾਂ ਉਹਨਾਂ ਦੇ ਉੱਪਰ ਵੀ ਪਰਚਾ ਦਿੱਤਾ ਗਿਆ। ਤੇ ਹੁਣ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਸਾਰੀਆਂ ਇਸ ਹੱਕ ਦੇ ਵਿੱਚ ਖੜੀਆਂ ਨੇ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ Bhaana Sidhu ਨੂੰ ਰਿਹਾ, ਅਸੀਂ ਜ਼ਮਾਨਤ ਨਹੀਂ ਲੈਣੀ, ਅਸੀਂ ਸਾਰੇ ਦੇ ਸਾਰੇ ਕੇਸ ਰੱਦ ਕਰਵਾ ਕੇ ਉਹਨੂੰ ਬਾਹਰ ਕੱਢਣਾ ਹੈ। ਤੇ ਦੂਜੇ ਪਾਸੇ ਨੇ ਜਿਹੜਾ ਉਹ ਛੋਟੇ ਭਰਾ ਦੀ ਗ੍ਰਿਫਤਾਰੀ ਲਈ ਵੀ ਪੁਲਿਸ ਹੁਣ ਹੰਬਲਾ ਮਾਰੇਗੀ।
ਪ੍ਰਭੂ ਜੀ, ਜਿੰਨਾ ਮਰਜ਼ੀ ਜ਼ੁਲਮ ਜ਼ਬਰ ਕਰ ਲਿਆ, ਲੇਕਿਨ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸਚਾਈ ਸਚਾਈ ਹੈ। ਮੈਂ ਪੁਰਾਣੀ ਗੱਲ ਸੇਵਾ ਸੀ ਠੀਕਰੀ ਵਾਲੇ ਦੇ ਉੱਤੇ ਕਾਲਾ ਰਿਆਸਤ ਨੇ ਕੇਸ ਬਣਾਇਆ ਸੀ।
ਜੀ।
ਕੇਸ ਕੀ ਬਣਾਇਆ ਸੀ ਕਿ ਇਹਨੇ ਇੱਕ ਗੜਬੀ ਚੋਰੀ ਕਰ, ਦੇਖੋ ਇੱਕ ਗੜਬੀ ਚੋਰੀ ਦਾ ਕੇਸ ਐਡੇ ਬੜੇ ਪਰਜਾ ਮੰਡਲ ਦੇ ਮਤਲਬ ਲੀਡਰ ਦੇ ਉੱਤੇ ਬਣੇ, ਲੇਕਿਨ ਉਹ ਅਦਾਲਤ ਨੇ, ਅੱਜ ਸਾਡੀਆਂ ਅਦਾਲਤਾਂ ਵੀ ਜੱਜ ਸਮਾਨ ਉਹ ਬੈਠੇ ਨੇ, ਬੜੇ ਹਰ ਗੱਲ ਸਮਝਦੇ ਨੇ। ਇਹਦੇ ਨਾਲ ਇਹ ਕੇਸ ਠਹਿਰਨ ਵਾਲੀ, ਹਾਂ ਪਰੇਸ਼ਾਨੀ ਹੈ, ਬਹੁਤ ਪਰੇਸ਼ਾਨ ਹੈ, ਪਰ ਜਿਵੇਂ ਸੋਨਾ ਹੁੰਦਾ ਨਾ, ਇੱਕ ਥਾਲੀ 'ਚ ਪੈ ਕੇ ਹੀ ਇਹਦੀ ਪਰਖ ਹੁੰਦੀ ਹੈ, ਉੱਥੇ ਹੈ। ਨਾਲੇ ਇਹ ਪਤਾ ਲੱਗ ਜਾਂਦਾ ਹੈ ਕਿ ਸੱਚ ਨਾਲ ਖੜਨ ਵਾਲੇ ਲੋਕ ਕਿੰਨੇ ਨੇ ਤੇ ਇਹਨਾਂ ਗਦਾਰਾਂ ਨਾਲ, ਇਹਨਾਂ ਲੋਟੂਆਂ ਨਾਲ ਕਿੰਨੇ ਕੁ ਲੋਕ ਨੇ। ਇਹਦਾ ਇਨਸਾਫ ਤਾਂ ਹੁਣ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਾਂ ਦੇ ਵਿੱਚ ਇਸੇ ਭਾਨੇ ਸਿੱਧੂ ਦੇ ਮੋਰਚੇ ਤੋਂ ਹੀ ਪਤਾ ਲੱਗ ਜੂਗਾ ਜਿਸ ਕਿ ਕੀ ਹੋਊਗਾ। ਜਿਵੇਂ ਦੇਖੋ ਪਿੱਛੇ ਪਾਰਲੀਮੈਂਟ ਦੀ ਸੀਟ ਦੇ ਵਿੱਚ aam admi party ਹੰਕਾਰ ਗਈ ਸੀ ਵੀ ਇਹ ਦੇਖੋ ਅਸੀਂ ਬਾਨਵੇਂ ਸੀਟਾਂ ਸਾਡੇ ਵਾਸਤੇ ਪਾਰਲੀਮੈਂਟ ਕੀ ਹੈ, ਸੰਗਰੂਰ ਦੇ ਵਿੱਚ ਫੱਟੀ ਪਹੁੰਚੀ ਉਹਨਾਂ ਦੀ।
ਹੂੰ ਜੀ।
ਇਸੇ ਕਰਕੇ ਇਹ ਜਿਹੜੇ ਧੱਕੇ ਨੇ, ਇਹ ਜ਼ੁਲਮ ਨੇ, ਇਹ ਨਿਆਂ ਜ਼ਿਆਦਾ ਦੇਰ ਨਹੀਂ ਚੱਲਦਾ। ਇਹ ਤਾਂ ਇੱਕ ਵਕਤ ਦੀ ਉਹ ਹੈ, ਜਿਹੜਾ ਸੂਰਜ ਹੈ ਉਹਨੂੰ ਬੱਦਲ ਜਲਦੀ ਦੇਰ ਲੁਕੋ ਨਹੀਂ ਸਕਦੇ ਹੈਗੇ, ਥੋੜ੍ਹੇ ਦੇਰ ਦੀ ਹੁੰਦੀ ਹੈ, ਅਖੀਰ ਸਚਾਈ ਨੇ ਆਪਣੀ ਸਚਾਈ ਦਾ ਪਰਦਾ ਸਾਫ਼ ਕਰਨੇ ਦਾ।
ਹੂੰ ਜੀ ਖਾਨਪੁਰ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਦੇ ਨਾਲ ਕੁਝ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ।
ਬਹੁਤ ਧੰਨਵਾਦ ਸਰੋਤਿਆਂ ਦਾ, ਬਹੁਤ ਧੰਨਵਾਦ ਜਿਹੜੇ ਤੁਹਾਡੇ ਪ੍ਰੋਗਰਾਮ ਨੂੰ ਸੁਣ ਕੇ ਬਹੁਤ ਵਧੀਆ ਕਮੈਂਟਸ ਤੇ ਮੈਨੂੰ ਵੀ ਫੋਨ ਬਹੁਤ ਹੱਲਾ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ pritam singh khanpur, ਜਿਨ੍ਹਾਂ ਨੇ ਵਿਸਥਾਰਪੂਰਵਕ ਦੱਸਿਆ ਕਿ ਜੁਰਮ ਹੈ ਜਿਹੜਾ ਉਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ, ਕਿਉਂਕਿ ਪੁਰਾਣੇ ਸਮਿਆਂ 'ਚ ਸਿਆਸਤਦਾਨਾਂ ਦੇ ਉਹ ਨਾਲ ਰਹੇ ਨੇ, ਐਸਜੀਪੀਸੀ ਦੇ ਵਿੱਚ ਖਾਸ ਰੁਤਬਾ ਰੱਖਦੇ ਸੀ, ਤਾਂ ਉਹਨਾਂ ਨੇ ਬੜਾ ਕੁਝ ਨੇੜੇ ਤੋਂ ਵਾਚਿਆ ਹੈਗਾ। ਹੁਣ ਹੁਣ ਵੀ ਉਹ ਸਾਰਾ ਕੁਝ ਦੇਖ ਰਹੇ ਨੇ ਤੇ ਕਹਿੰਦੇ ਕਿ ਕੋਈ ਬਹੁਤਾ ਜਿਹੜਾ ਫਰਕ ਹੈ ਨਹੀਂ ਹੈ। ਸੋ bhaana sidhu ਦੇ ਹੱਕ ਦੇ ਵਿੱਚ ਤਿੰਨ ਫਰਵਰੀ ਨੂੰ ਇੱਕ ਇਕੱਠ ਰੱਖਿਆ ਗਿਆ, ਜਿਹੜਾ ਕਿ ਸੰਗਰੂਰ 'ਚ ਸੀਐਮ ਹਾਊਸ ਦਾ ਘਿਰਾਓ ਕਰਨ ਦਾ ਹੈ। ਸੋ ਅੱਗੇ ਕੀ ਰਿਸਪੌਂਸ ਹੋਏਗਾ, ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਹੋਣਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਆਪਣੀ ਫੀਡਬੈਕ ਹੈ ਜਿਹੜੀ ਉਹ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੀ ਕਰੋ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।